ਮਾਮਲਾ ਨੀਤੀ ਆਯੋਗ ਦਾ। ਨੀਤੀ ਆਯੋਗ ਦੇ ਵਿੱਚ ਇਦੋਂ ਪਹਿਲਾਂ ਹੀ, ਅਜੇ ਨੀਤੀ ਆਯੋਗ ਦੀ ਫਾਰਮੇਸ਼ਨ ਨਹੀਂ ਸੀ ਹੋਈ, ਪਹਿਲਾਂ ਆਉਂਦੇ ਪਲਾਨਿੰਗ ਕਮਿਸ਼ਨ ਭੰਗ ਕੀਤਾ। ਪਲਾਨਿੰਗ ਕਮਿਸ਼ਨ ਜਿਹੜਾ 60 ਸਾਲਾਂ ਦੇ ਤੋਂ ਇੱਕ ਨੈਟਵਰਕ ਬਣਿਆ ਹੋਇਆ ਸੀ ਕਿ ਸਟੇਟਾਂ ਨਾਲ ਵੀ ਗੱਲ ਹੁੰਦੀ ਹੈ, ਇੰਟੈਲੈਕਚੁਅਲ ਦੇ ਨਾਲ, ਇਕਨੋਮਿਸਟਾਂ ਨਾਲ, ਸਾਰੇ ਲੋਕਾਂ ਨਾਲ ਗੱਲ ਕਰਨ ਤੋਂ ਬਾਅਦ ਇੱਕ ਪਲਾਨਿੰਗ ਬਣਦੀ ਹੈ। 5 ਸਾਲਾ ਪਲਾਨ ਦਾ ਉਹ ਕਨਸੈਪਟ ਬਣਦਾ। ਉਹ 5 ਸਾਲਾ ਪਲਾਨ ਦਾ ਕਨਸੈਪਟ ਜਿਹੜਾ ਤੋੜ ਦਿੱਤਾ ਗਿਆ, ਬ੍ਰੇਕ ਕਰਤਾ ਆਉਂਦੀ। ਹੁਣ ਅਸੀਂ ਕਹਿੰਦੇ ਹਾਂ ਆਪਾਂ 100 ਸਾਲ ਦਾ ਬਣਾਵਾਂਗੇ, 50 ਸਾਲ ਦਾ ਬਣਾਵਾਂਗੇ। ਇੱਕ ਇਕਨੋਮਿਸਟ ਇਹ ਕਹਿੰਦਾ ਕਿ ਲੰਮੇ ਪਲਾਨਿੰਗਾਂ ਦੇ ਦੌਰਾਨ ਤਾਂ ਲੰਮੇ ਇੰਨੀ ਤਾਂ ਸਾਡੀ ਉਮਰ ਹੀ ਨਹੀਂ ਹੁੰਦੀ, ਜਦੋਂ ਤੱਕ ਤਾਂ ਅਸੀਂ ਸਾਰੇ ਹੀ ਮਰ ਜਾਂਦੇ ਹੁੰਦੇ ਆ। ਉਹਦਾ ਕੋਈ ਤਰੀਕਾ ਚਾਹੀਦਾ ਹੁੰਦਾ। ਸ਼ਾਰਟ ਰਨ ਪਲਾਨਿੰਗ ਵੀ ਬਹੁਤ ਇੰਪੋਰਟੈਂਟ ਹੁੰਦੀ ਹੈ, ਡਾਇਰੈਕਸ਼ਨ ਮੀਡੀਅਮ ਰਨ ਪਲਾਨਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਲੌਂਗ ਰਨ ਦੀ ਪਲਾਨਿੰਗ ਹੁੰਦੀ ਹੈ। ਨੀਤੀ ਆਯੋਗ ਨੂੰ ਤੁਸੀਂ ਪ੍ਰਾਈਵੇਟਾਈਜ਼ ਕਰਕੇ, ਵੱਖ-ਵੱਖ ਬੰਦੇ ਲਿਆ ਕੇ ਤੇ ਉਹਦੇ 'ਚ ਬਿਠਾ ਕੇ ਤੇ ਉਹਨੂੰ ਕਾਰਪੋਰੇਟ ਏਜੰਡੇ ਦਾ ਇੱਕ ਰਿਸਰਚ ਸੈਂਟਰ ਬਣਾਤਾ ਤੇ ਉਹ ਆਪਣੇ ਢੰਗ ਨਾਲ ਕੰਮ ਕਰਦਾ। ਉੱਥੇ ਕੁਝ ਚੰਗੇ ਸ਼ਬਦ ਕਹੇ ਗਏ ਜਦੋਂ ਨੀਤੀ ਆਯੋਗ ਬਣਾਇਆ ਕਿ ਐਦੂੰ ਬਾਅਦ ਇੰਡੀਆ ਕੋਆਪਰੇਟਿਵ ਫੈਡਰਲਿਜ਼ਮ ਹੋਏਗਾ, ਸਹਿਕਾਰੀ ਸੰਘਵਾਦ ਹੋਏਗਾ। ਬਹੁਤ ਚੰਗਾ ਲੱਗਦਾ। ਕੋਆਪਰੇਟਿਵ ਦਾ ਮਤਲਬ ਹੈ ਸਭ ਦੀ ਸਹਿਮਤੀ ਹੋਏਗੀ, ਸਟੇਟ ਗਵਰਨਮੈਂਟਾਂ ਵੀ ਵਿੱਚ ਹੋਇਆ ਕਰਨਗੀਆਂ, ਇੱਕ ਮੰਚ ਹੋਏਗਾ, ਉੱਥੇ ਚੀਫ ਮਿਨਿਸਟਰ ਵੀ ਬੈਠਣਗੇ ਔਰ ਉੱਥੇ ਪ੍ਰਧਾਨ ਮੰਤਰੀ ਬੈਠਣਗੇ, ਵੱਡੇ ਵੱਡੇ ਬੰਦੇ ਬਹੁਤ ਮੱਥਾ ਪੱਚੀ ਕਰਿਆ ਕਰਨਗੇ। ਤੁਸੀਂ ਸੋਚ ਕੇ ਦੇਖੋ, ਜਿੱਥੇ ਲਗਭਗ 30-35 ਬੰਦੇ ਬੋਲਣ ਵਾਲੇ ਬੈਠੇ ਹੋਣ, ਜਿਸ 'ਚ ਪ੍ਰਾਈਮ ਮਿਨਿਸਟਰ ਹੋਵੇ, ਜਿਹਦੇ 'ਚ ਫਾਈਨਾਂਸ ਮਿਨਿਸਟਰ ਹੋਵੇ, ਜਿਹਦੇ 'ਚ ਹੋਮ ਮਿਨਿਸਟਰ ਹੋਵੇ ਕੰਟਰੀ ਦਾ, ਜਿਹਦੇ 'ਚ ਡਿਫੈਂਸ ਮਿਨਿਸਟਰ ਵੀ ਬੈਠਾ ਹੋਵੇ ਕਈ ਵਾਰ, ਔਰ ਉੱਥੇ ਹਰ ਰਾਜ ਦਾ ਚੀਫ ਮਿਨਿਸਟਰ ਹੋਵੇ, ਹਰ ਯੂਟੀ ਦਾ ਲੈਫਟੀਨੈਂਟ ਗਵਰਨਰ ਹੋਵੇ। ਕਿੰਨੇ ਘੰਟੇ ਨੀਤੀ ਆਯੋਗ ਦੀ ਮੀਟਿੰਗ ਚੱਲਦੀ ਹੈ? ਕੋਈ ਵੀ ਮੀਟਿੰਗ ਵੱਡੀ ਤੋਂ ਵੱਡੀ 8 ਘੰਟੇ, 10 ਘੰਟੇ। ਕਿੰਨਾ ਕਿੰਨਾ ਟਾਈਮ ਆਏਗਾ ਸਾਰਿਆਂ ਨੂੰ ਜੇ ਬਰਾਬਰ ਟਾਈਮ ਵੀ ਵੰਡ ਕੇ ਦੇ ਦਿਓ? ਕਿੱਡੀ ਫਿਲਾਸਫੀ ਦੀਆਂ ਗੱਲਾਂ ਡਿਸਕਸ ਹੋ ਜਾਣਗੀਆਂ, ਕਿੱਡੀ ਪਾਲਿਸੀ ਦੀਆਂ ਗੱਲਾਂ ਡਿਸਕਸ ਹੋ ਜਾਣਗੀਆਂ ਜਾ ਕੇ ਉੱਥੇ। ਫਿਰ ਚੀਫ ਮਿਨਿਸਟਰ ਕੀ ਕਰਦੇ ਨੇ ਸਾਡੇ ਵਿਚਾਰੇ? ਇੱਥੋਂ ਪਲੱਥਾ ਲਿਜਾਂਦੇ ਨੇ ਕਾਫੀ ਅਫਸਰਾਂ ਤੋਂ ਇਕੱਠਾ ਕਰਾ ਕੇ, ਮਿੰਟ 2 ਮਿਲਦੇ ਨੇ ਬੋਲਣ ਦੇ। ਉਹ ਕਹਿੰਦੇ ਮੈਂ ਆਹ ਵੀ ਮੰਗ ਉਠਾਈ, ਮੈਂ ਆਹ ਵੀ, ਉਹ ਰੱਦੀ ਦੀ ਟੋਕਰੀ 'ਚ ਪਿਆ ਹੁੰਦਾ ਸਾਰੇ ਦਾ ਸਾਰਾ ਸਮਾਨ। ਕੌਣ ਪੜ੍ਹਦਾ ਉਹ ਤੁਹਾਡੇ ਏਡੇ ਏਡੇ ਵੱਡੇ ਜੁਗਾੜਾਂ? ਇੱਕ ਤਾਂ ਇੱਕ ਸਹਿਕਾਰੀ ਸੰਘਵਾਦ ਦਾ ਡੋਗਮਾ ਜਿਹੜਾ ਖੜਾ ਕੀਤਾ ਗਿਆ, ਸੰਘਵਾਦ ਦਾ ਗਲਾ ਘੁੱਟਤਾ। ਉਦੋਂ ਬਾਅਦ ਲਗਾਤਾਰ ਸਟੇਟਾਂ ਦੀ GST ਚਲੀ ਗਈ, ਟੈਕਸ ਲਾਉਣ ਤੇ ਹਟਾਉਣ ਦਾ ਕੰਮ ਚਲਾ ਗਿਆ। NIA ਤੋਂ ਬਾਅਦ ਸਟੇਟਾਂ ਦਾ ਲਾਅ ਐਂਡ ਆਰਡਰ, ਪੁਲਿਸ ਦਾ ਢਾਂਚਾ ਚਲਾ ਗਿਆ, ਸਾਈਬਰ ਕ੍ਰਾਈਮ ਉਹਦੇ ਵਿੱਚ ਆ ਗਿਆ ਸਾਰੇ ਦਾ ਸਾਰਾ। BSF 50 kilometre ਦੇ ਦਾਇਰੇ 'ਚ ਅੰਦਰ ਆ ਵੜੀ ਸਟੇਟਾਂ ਦੇ ਜਿਹੜੇ ਵੀ ਸਾਰੇ ਮਾਮਲੇ 'ਚ। ਔਰ ਉਸ ਤੋਂ ਬਾਅਦ CAA ਇੱਕ ਅਮੈਂਡ ਹੁੰਦਾ, ਐਕਟ ਅਮੈਂਡ ਹੁੰਦਾ, ਨਾਗਰਿਕਤਾ ਦਾ, ਬਾਕੀ ਚੀਜ਼ਾਂ ਚਲੀਆਂ ਗਈਆਂ। ਇਨਕਲੂਸਿਵ ਗਰੋਥ ਦਿਖਾਈ ਦਿੰਦੀ ਹੈ ਬਲਡੋਜ਼ਰ ਕਲਚਰ ਚੋਂ ਕਿ ਇੱਕ ਵੱਡੇ ਇੱਕ ਮਿਨੋਰਟੀ ਦੇ ਬਲਡੋਜ਼ਰ ਕਿਵੇਂ ਚੱਲਦਾ ਹੈ। ਗੱਲ ਕੋਈ ਵੀ ਹੋਵੇ ਤੇ ਕੀ ਇਹ ਐਕਸਕਲੂਸਿਵ ਹੈ ਜਾਂ ਇਨਕਲੂਸਿਵ ਹੈ, ਸਭ ਨੂੰ ਜੋੜਨ ਵਾਲੀ ਗਰੋਥ ਹੈ ਜਾਂ ਤੋੜਨ ਵਾਲੀ ਗਰੋਥ ਹੈ, ਕਿਸ ਲੈਵਲ ਦੀ ਗਰੋਥ ਹੈ। ਔਰ ਇਸੇ ਢੰਗ ਦੇ ਨਾਲ ਕਿਹਾ ਗਿਆ ਸ਼ਬਦ ਪ੍ਰੈਕਟਿਸ ਬਿਲਕੁਲ ਉਹਦੇ ਤੋਂ ਉਲਟ ਲਗਾਤਾਰ ਜਾਂਦੀ ਨਜ਼ਰ ਆ ਰਹੀ ਹੈ। ਹੁਣ ਅਗਲੇ ਸਟੈਪ ਨੇ ਇੱਕ ਦੇਸ਼ ਇੱਕ ਚੋਣ ਦੇ ਰੂਪ ਚ ਆਏਗਾ, ਜ਼ਬਰਦਸਤੀ ਤੁਹਾਡੇ ਸਾਹਮਣੇ ਹੈ। ਜੰਮੂ ਕਸ਼ਮੀਰ ਯੂਟੀ ਚ ਬਦਲ ਦਿੱਤਾ ਗਿਆ ਸਪੈਸ਼ਲ ਅਧਿਕਾਰ ਪ੍ਰਾਪਤ ਦੇਸ਼, ਤੁਹਾਡੇ ਸਾਹਮਣੇ ਐ ਸੀਸੇ ਵਾਂਗ ਸਾਫ਼ ਗੱਲ ਜਿਹੜੀ ਦਿਖਾਈ ਦੇ ਰਹੀ ਹੈ। ਔਰ ਐਗਰੀਕਲਚਰ ਦੇ ਤਿੰਨ ਕਾਨੂੰਨ ਲਿਆਂਦੇ ਬਿਨਾਂ ਸਟੇਟ ਨੂੰ ਪੁੱਛੇ ਤੇ ਸਟੇਟ ਸਬਜੈਕਟ ਵਾਲੇ ਖੇਤਰ ਦੇ ਵਿੱਚ। ਵੱਡਾ ਕਿਸਾਨ ਅੰਦੋਲਨ ਨਾ ਹੁੰਦਾ ਤਾਂ ਉਹ ਬਿੱਲ ਡਰਾ ਨਹੀਂ ਸੀ ਹੋਣੇ, ਉਹ ਵੀ ਤੁਹਾਡੇ ਸਾਹਮਣੇ ਹੈ। ਐਗਰੀਕਲਚਰ ਦੀ ਨਵੀਂ ਡਰਾਫਟ ਪਾਲਿਸੀ ਬਣ ਗਈ, ਉਹ ਤੁਹਾਡੇ ਸਾਹਮਣੇ ਹੈ। ਇਸੇ ਤਰ੍ਹਾਂ ਪਾਣੀਆਂ ਦੇ ਮਾਮਲੇ ਦੇ ਵਿੱਚ ਜਿਹੜੇ ਡੈਮ ਸੇਫਟੀ ਐਕਟ ਲਿਆਂਦਾ, ਸਾਰੀਆਂ ਸਟੇਟਾਂ ਦੀ ਸੰਘੀ ਘੁੱਟ ਕੇ ਪਹਿਲੀ ਵਾਰ ਸੈਂਟਰਲਾਈਜ਼ ਹੋ ਗਿਆ ਸਾਰੇ ਦਾ ਸਾਰਾ ਕੰਮ। ਸਟੇਟ ਸਬਜੈਕਟ ਹੈ ਪਾਣੀ, ਪਾਣੀ ਨੂੰ ਪਲੀਤ ਕਰਨ ਵਾਲਾ ਬਿੱਲ ਜਿਹੜਾ ਉਹ ਕਾਨੂੰਨ ਬਣਾਤਾ ਪਾਰਲੀਮੈਂਟ ਨੇ ਕਿ ਜਿੰਨਾ ਮਰਜ਼ੀ ਕਰ ਲਓ, ਡੀਕ੍ਰਿਮੀਨਲਾਈਜ਼ ਕਰਤਾ ਸਾਰੇ ਦਾ ਸਾਰਾ ਕੰਮ। ਤੇ ਇਹ ਸਹਿਕਾਰੀ ਸੰਘਵਾਦ ਹੈ। ਇਹ ਜਿਹੜਾ ਨਵਾਂ ਸਲੋਗਨ ਅੱਜ ਦਿੱਤਾ ਚੀਫ ਮਿਨਿਸਟਰ ਪ੍ਰਧਾਨ ਮੰਤਰੀ ਨੇ, ਜਿਹੜੇ ਪ੍ਰਧਾਨ ਮੰਤਰੀ ਇਹ ਕਹਿੰਦੇ ਨੇ ਵਿਕਸਿਤ ਰਾਜ ਵਿਕਸਿਤ ਭਾਰਤ, ਰਾਜਾਂ ਦੀਆਂ ਨਾੜਾਂ ਚੋਂ ਖੂਨ ਸੁੱਕ ਚੁੱਕਿਆ ਹੈ, ਕਰਜ਼ਾਈ ਨੇ, ਡੈਟ ਟਰੈਪਸ ਫਸਦੇ ਜਾ ਰਹੇ ਨੇ, ਤੁਹਾਡੇ ਸਾਹਮਣੇ ਮਿੰਨਤ ਤਰਲਾ ਕਰਦੇ ਨੇ। ਤੇ ਮੈਨੂੰ ਤਾਂ ਬਾਡੀ ਲੈਂਗੁਏਜ ਪੰਜਾਬ ਦੇ ਚੀਫ ਮਿਨਿਸਟਰ ਦੀ ਨਜ਼ਰ ਆਈ। ਚੀਫ ਮਿਨਿਸਟਰ ਖੜਾ ਸਾਹਮਣੇ ਐ ਗੱਲ ਕਰਕੇ ਤੇ ਦੋਏ ਹੱਥ ਫੜ ਕੇ ਜਿਵੇਂ ਝੁੱਕ ਕੇ ਆਸ਼ੀਰਵਾਦ ਨੁਮਾ ਗੱਲ 'ਚ, ਕੋਈ ਬਜ਼ੁਰਗ ਦਾ ਆਸ਼ੀਰਵਾਦ ਲੈਣਾ ਹੋਵੇ ਅਲੱਗ ਗੱਲ ਹੈ, ਤੇ ਜਿਸ ਢੰਗ ਦੇ ਨਾਲ ਤੁਸੀਂ ਕੁੱਬੇ ਹੋਏ ਖੜੇ ਹੋ, ਉੱਥੇ ਜਾ ਕੇ ਜੁਰਤ ਨਾਲ ਗੱਲ ਕਰਨ ਦੀ ਹੈਸੀਅਤ ਹੋਏਗੀ ਕਿ ਨਹੀਂ ਹੋਏਗੀ, ਮੈਨੂੰ ਨਹੀਂ ਸਮਝ ਆਈ। ਚਲੋ ਚੰਗਾ, ਅਜੇ ਤਾਂ ਥੋੜੇ ਜਿਹੇ ਲੇਟੇ ਹੀ ਹੋ, ਕੁੱਬੇ ਹੋਏ ਹੋ। ਕੇਜਰੀਵਾਲ ਸਾਹਮਣੇ ਤਾਂ ਲੇਟੇ ਹੋਏ ਦੀ ਫੋਟੋ ਆ ਗਈ ਸੀ ਬਿਲਕੁਲ ਪੂਰੀ ਤਰ੍ਹਾਂ, ਜਿਹੜੇ ਉਸ ਪਾਸੇ ਵੱਲ ਚੱਲਦੇ ਹੋ। ਤੁਸੀਂ ਇੱਕ ਸਟੇਟ ਨੂੰ ਰਿਪਰੈਜ਼ੈਂਟ ਕਰਦੇ ਹੋ, ਇੰਡੀਵਿਜੂਅਲ ਨਹੀਂ ਹੈ। ਇੰਡੀਵਿਜੂਅਲ ਹੈਸੀਅਤ ਜੋ ਮਰਜ਼ੀ ਕਰੋ, ਕਿਸੇ ਦੇ ਟੰਗਾ ਘੁੱਟੋ, ਕਿਸੇ ਦੇ ਕੁਛ ਕਰੋ। ਜਦੋਂ ਦੇਸ਼ ਵਿਦੇਸ਼ ਦੇ ਵਿੱਚ ਲੋਕ ਜਾਂਦੇ ਨੇ, ਛੋਟੇ ਦੇਸ਼ ਦਾ ਵੀ ਆਉਂਦਾ, ਬਰਾਬਰ 'ਚ ਖੜ ਕੇ ਹੱਥ ਮਿਲਾਉਂਦੇ ਨੇ। ਜਦੋਂ ਕਨਸਟੀਟਿਊਸ਼ਨਲ ਇਲੈਕਟਡ ਬੰਦੇ ਜਾਂਦੇ ਨੇ, ਉਹ ਪਬਲਿਕਲੀ ਮਿਲਦੇ ਨੇ, ਉਹਨਾਂ ਦੀ ਵੀ ਇੱਕ ਸਿੱਖਿਆ ਮਿਲਣ ਦੀ ਆਪਸ ਦੇ ਵਿੱਚ। ਉਹ ਉਸ ਲੈਵਲ ਦਾ ਨਿੱਜੀ ਕਲਚਰ ਨਹੀਂ ਹੈ। ਨਿੱਜੀ ਕਲਚਰ 'ਚ ਜੋ ਮਰਜ਼ੀ ਕਰੋ ਤੁਸੀਂ। ਇਸ ਕਰਕੇ ਇਹ ਜਿਹੜਾ ਤੁਸੀਂ ਪਲੰਦਾ ਦਿੱਤਾ ਹੈ ਨਾ ਕਿ ਤੁਸੀਂ ਉੱਥੇ ਪਾਣੀ ਤੇ ਵੀ ਕਹੇ ਤਾਂ ਮੇਰੇ ਨਾਲ ਵਿਤਕਰਾ ਹੋ ਗਿਆ, ਤੁਸੀਂ ਉੱਥੇ ਬਾਕੀ ਚੀਜ਼ਾਂ ਤੇ ਵੀ ਕਹੇ ਤਾਂ ਪੰਜਾਬ ਦੀ ਦੇਖ ਰੇਖ ਹੋ ਹੀ ਨਹੀਂ ਰਹੀ ਜੀ, ਬਿਲਕੁਲ ਹੀ ਹੈ। ਤੇ ਦੂਜਾ ਜਿਹੜਾ ਡਾਟਾ ਦਿੱਤਾ, ਕਹਿੰਦੇ ਅਸੀਂ ਵੀ 47 ਦਾ ਵਿਜ਼ਨ ਦੇਤਾ ਉੱਥੇ। ਇੱਥੇ ਤੱਕ ਸੁਣਿਆ ਨਹੀਂ ਕਿ ਤੁਸੀਂ 47 ਦਾ ਵਿਜ਼ਨ ਕਿਹੜਾ ਬਣਾਇਆ। ਵੈਸੇ ਇਹ ਜ਼ਰੂਰ ਹੈ, ਇੱਕ ਦੋ ਫਿਗਰਾਂ ਪੜ੍ਹ ਕੇ ਮੈਨੂੰ ਨਹੀਂ ਇਹ ਗੱਲ ਸਮਝ ਆਈ। ਕਹਿੰਦੇ 3 ਕਰੋੜ 34 ਲੱਖ ਬੰਦੇ ਦਾ ਇਲਾਜ ਕੱਲਾ ਤੁਸੀਂ ਆਮ ਆਦਮੀ ਪਾਰਟੀ ਦੇ ਕਲੀਨਿਕ 'ਚ ਕਰਤਾ, ਜਿਹੜੇ ਆਮ ਆਦਮੀ ਦੇ ਛੋਟੇ ਛੋਟੇ ਖੋਖੇ ਬਣਾਏ ਹੋਏ ਨੇ।
ਇੰਨੀ ਆਬਾਦੀ ਹੈ ਪੰਜਾਬ ਦੀ, ਸਾਰਾ ਪੰਜਾਬ ਬਿਮਾਰ ਹੈ ਤੇ ਸਾਰਾ ਹੀ ਤੁਹਾਡੇ ਆਮ ਆਦਮੀ ਕਲੀਨਿਕ 'ਚ ਚਲਾ ਗਿਆ। ਬਾਕੀ ਨਾ ਕੋਈ ਹਸਪਤਾਲ ਚੱਲਦਾ, ਨਾ ਕਿਤੇ ਕੁਝ ਹੋਰ ਚੱਲਦਾ, ਨਾ ਲੋਕ ਹੋਰ ਗਏ। ਇਹ ਕਿਤੇ ਉਹੀ ਸਾਜ਼ਿਸ਼ ਤਾਂ ਨਹੀਂ ਜਿੱਥੋਂ ਬਹੁਤ ਬੜਾ ਸਕੈਂਡਲ ਨਿਕਲਿਆ ਹੈ, ਜਿਵੇਂ ਪਟਿਆਲੇ ਨਿਕਲਿਆ ਸੀ, ਜਿਵੇਂ ਬਰਨਾਲੇ ਨਿਕਲਿਆ ਆਇਆ ਸੀ, ਕਿ ਇੱਕ ਮਰੀਜ਼ ਹੈ ਤੇ 10-10 ਪਾਈ ਜਾਓ ਕਿਉਂਕਿ ਉਹ 'ਚੋਂ ਕਮਿਸ਼ਨ ਮਿਲਦਾ। ਜਿਹੜਾ 3 ਕਰੋੜ ਤੁਸੀਂ ਦੇਖਿਆ ਹੈ, 50 ਲੱਖ ਦੇਖਿਆ ਹੋਵੇ ਤੇ ਬਾਕੀ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਡਾਕਟਰ ਕਮਿਸ਼ਨ ਚ ਲੈ ਗਏ, ਨਰਸਾਂ ਕਮਿਸ਼ਨ ਚ ਲੈ ਗਿਆ, ਕਿਉਂਕਿ ਤੁਸੀਂ ਕਮਿਸ਼ਨ ਕੀਤਾ ਉਹਨਾਂ ਨਾਲ। ਕਿਰਪਾ ਕਰਕੇ ਤੇ ਜਾਂਚ ਬਿਠਾ ਕੇ ਦੇਖ ਲਓ। ਜੇ ਜਿਹੜੀ ਪਹਿਲੀ ਨਜ਼ਰੇ ਗੱਲ ਸਾਹਮਣੇ ਆ ਰਹੀ ਹੈ ਕਿ ਸਕੈਂਡਲ ਹੈ, ਤੇ ਤੁਹਾਨੂੰ ਕਿਉਂ ਸਾਹਮਣੇ ਨਹੀਂ ਆ ਰਿਹਾ ਲਿਖ ਕੇ ਜਿਹੜਾ ਵੀ ਦਿੱਤਾ? ਇਹਦਾ ਮਤਲਬ ਨਾ ਚੀਫ ਮਿਨਿਸਟਰ ਨੇ ਪੜ੍ਹਿਆ, ਨਾ ਕਿਸੇ ਹੋਰ ਨੇ ਪੜ੍ਹਿਆ। ਜੇ ਬਾਕੀ ਇਹਨਾਂ ਨੂੰ ਵੀ ਮਿਨਿਊਟਲੀ ਪੜ੍ਹ ਲਿਆ ਜਾਏ ਤਾਂ ਫੈਕਟ ਤੇ ਫਿਗਰ ਦੇ ਵਿੱਚੋਂ ਬਹੁਤ ਸਕੈਂਡਲ ਨਿਕਲ ਆਉਣਗੇ ਬੜੇ ਵੱਡੇ ਪੱਧਰ ਦੇ ਉੱਤੇ, ਜਿਹੜੇ ਬਾਕੀ ਦੇ ਵੀ ਤੁਸੀਂ ਕਹਿ ਰਹੇ ਹੋ। ਸਕੂਲ ਸਿੱਖਿਆ ਕ੍ਰਾਂਤੀ ਦਾ ਸਕੈਂਡਲ ਤਾਂ ਸਭ ਨੇ ਦੱਸ ਹੀ ਦਿੱਤਾ, ਲੋਕਾਂ ਨੇ ਦੱਸਤਾ ਪਿੰਡਾਂ ਦੇ ਵਿੱਚੋਂ ਆ ਕੇ। ਸਕੂਲ ਆਫ ਐਮੀਨੈਂਸ ਬਣਾ ਲਏ, ਤੁਹਾਡੇ ਆਪਣੇ ਬੰਦੇ ਦੱਸ ਰਹੇ ਨੇ ਕਿ ਉਹ ਸਕੂਲ ਆਫ ਐਮੀਨੈਂਸ ਕਿਵੇਂ ਨੇ। ਸਮਾਰਟ ਸਕੂਲਾਂ ਦੇ ਠੱਪੇ ਲਾਤੇ ਤੁਸੀਂ ਐਮੀਨੈਂਸ ਦੇ, ਉਹਨਾਂ ਨੂੰ ਲਹਾ ਕੇ। ਬਹੁਤਿਆਂ 'ਚ ਟੀਚਰ ਨਹੀਂ, ਬਹੁਤਿਆਂ 'ਚ ਪ੍ਰਿੰਸੀਪਲ ਨਹੀਂ, ਬਹੁਤਿਆਂ 'ਚ ਬਾਕੀ ਚੀਜ਼ਾਂ ਨਹੀਂ, ਸਮਾਨ ਨਹੀਂ ਹੈ, ਤੇ ਲਿਖਣ ਨੂੰ ਕਹਿਣ ਨੂੰ ਉਹ ਸਕੂਲ ਆਫ ਐਮੀਨੈਂਸ ਹੈਗੇ ਨੇ, ਸਾਰਾ ਕੁਝ ਹੈ। ਇਸ ਲਈ ਇਕੱਲਾ ਬੋਲਣ ਨਾਲ, ਕਹਿਣ ਨਾਲ, ਵੱਡੇ ਵੱਡੇ ਪੁਲਿੰਦੇ ਬਣਾਉਣ ਨਾਲ ਇਹ ਗੱਲਾਂ ਨਹੀਂ ਚੱਲਣੀਆਂ। ਇਹ ਬੈਠ ਕੇ ਇੱਕ ਪਾਲਿਸੀ ਮੇਕਿੰਗ ਦੇ ਕੁਐਸਚਨ ਨੇ। ਤੁਸੀਂ ਤਾਂ ਸਾਨੂੰ ਇਹ ਦੱਸਤਾ ਸੀ ਆ ਕੇ ਕਿ ਇਹ ਜਿਹੜੀ ਪਾਲਿਸੀ ਹੈ, ਨਸ਼ਿਆਂ ਵਾਲਾ ਕੰਮ ਹੈ ਨਾ, ਇਹ ਇੱਕ ਦਿਨ 'ਚ ਨਹੀਂ ਬਣਿਆ, 2 ਸਾਲ ਲੱਗੇ ਨੇ ਤੁਹਾਨੂੰ ਦਿਨ ਰਾਤ ਇੱਕ ਕਰਕੇ। ਬਹੁਤ ਮਿਹਨਤ ਕੀਤੀ ਹੈ ਤੁਸੀਂ ਬੈਠ ਕੇ ਦਿਨ ਰਾਤ ਆਪਣੇ ਦਫ਼ਤਰਾਂ 'ਚ, ਆਪਣੇ ਘਰਾਂ 'ਚ ਪਾਲਿਸੀ ਬਣਾਉਣ ਦੇ ਵਾਸਤੇ। ਇੰਨੀ ਮਿਹਨਤ ਦੀ ਤਾਂ ਲੋੜ ਹੈ ਨਹੀਂ ਸੀ ਵੈਸੇ, ਇੰਨਾ ਕਿਉਂ ਖੂਨ ਖਪਾ ਹੋਏ ਤੁਸੀਂ? ਤੇ ਇਹਦੇ ਤੋਂ ਤਾਂ ਬਿਨਾਂ ਹੀ ਸਰਦਾ ਸੀ, ਫਿਰ ਉਹ ਕੰਮ ਚੱਲੀ ਜਾਂਦਾ ਸੀ। ਬੁਲਡੋਜ਼ਰ ਸੀ, ਯੂਪੀ ਤੋਂ ਲਿਆਂਦਾ, ਉਹ ਚੱਲ ਰਿਹਾ। ਤੁਸੀਂ ਆਪ ਦੱਸਿਆ ਕਿ ਤੁਸੀਂ 86 ਘਰਾਂ ਤੇ ਬੁਲਡੋਜ਼ਰ ਚੱਲਤਾ, 86। ਕਿਸੇ ਦਾ ਲੋਨ ਵੀ ਲਿਆ, ਸਾਰੇ ਗਰੀਬ ਘਰ ਨੇ, ਉਹ ਵੇਚਦਾ ਹੋ ਉਹਨਾਂ ਦਾ ਕੋਈ ਨਸ਼ਾ, ਇਹ ਨਹੀਂ ਸਵਾਲ। ਪਰ ਤੁਸੀਂ ਰੂਲ ਆਫ ਲਾਅ ਫਾਲੋ ਕਰਦੇ ਹੋ, ਦੇਸ਼ ਦਾ ਕਾਨੂੰਨ ਫਾਲੋ ਕਰਦੇ ਹੋ ਜਾਂ ਮਨਮਾਨੀ ਕਰਦੇ ਹੋ? ਜਦੋਂ ਤੁਸੀਂ ਰੂਲ ਆਫ ਲਾਅ ਤੇ ਤੁਸੀਂ ਕਨਸਟੀਟਿਊਸ਼ਨ ਨੂੰ ਵਾਇਲੇਟ ਕਰਦੇ ਹੋ, ਤਾਂ ਗਵਰਨਮੈਂਟ ਆਫ ਇੰਡੀਆ ਤੁਹਾਡੇ ਤੇ ਲਾਗੂ ਹੋਣ ਵਾਲੇ ਕਨਸਟੀਟਿਊਸ਼ਨ ਨੂੰ ਵਾਇਲੇਟ ਕਰਦੀ ਹੈ। ਤੁਸੀਂ ਇਖਲਾਕੀ ਤੌਰ ਤੇ ਨਿਤਾਣੇ ਬਣ ਜਾਂਦੇ ਹੋ ਕਿ ਖੜ ਕੇ ਤੁਸੀਂ ਕਹਿ ਸਕੋ ਅੱਖ 'ਚ ਅੱਖ ਪਾ ਕੇ ਕਿ ਤੁਸੀਂ ਵਾਇਲੇਟ ਕਰਦੇ ਹੋ ਕਾਨੂੰਨ। ਤੁਹਾਡੇ 'ਚ ਜੁਰਤ ਹੀ ਨਹੀਂ ਬਚਦੀ, ਕਿਉਂਕਿ ਜਦੋਂ ਤੁਸੀਂ ਉਹ ਲਛਮਣ ਰੇਖਾ ਲੰਘ ਜਾਂਦੇ ਹੋ ਤਾਂ ਉਸ ਤੋਂ ਬਾਅਦ ਖੜੇ ਹੋ ਕੇ ਜਾਨ ਨਹੀਂ ਬਚਦੀ ਉਹ ਗੱਲ ਕਰਨ ਦੇ ਵਿੱਚ। ਇਸ ਲਈ ਉਹ ਲੋਕਾਂ ਦੀਆਂ ਅੱਖਾਂ ਚੁੰਧਿਆਉਣ ਦੇ ਲਈ ਤਾਂ ਕੋਈ ਚੀਜ਼ਾਂ ਹੋ ਜਾਂਦੀਆਂ ਨੇ ਕਈ ਵਾਰ। ਇਹਦੇ ਲਈ ਬੇਹੱਦ ਜ਼ਰੂਰੀ ਹੈ ਜਿਹੜੀਆਂ ਚੀਜ਼ਾਂ ਜੇ ਬਿਲਕੁਲ ਵਿਕਸਿਤ ਸਟੇਟ ਤੇ ਵਿਕਸਿਤ ਭਾਰਤ ਇਹ ਏਜੰਡਾ ਲਾਗੂ ਕਰਨਾ ਹੈ, ਜੇ ਕੋਆਪਰੇਟਿਵ ਫੈਡਰਲਿਜ਼ਮ ਲਾਗੂ ਕਰਨਾ ਹੈ, ਜਿਹੜੇ ਆ ਸਲੋਗਨ ਨੇ, ਸਲੋਗਨ 'ਚ ਕੋਈ ਪ੍ਰੋਬਲਮ ਨਹੀਂ ਹੈ, ਬੇਹੱਦ ਖੂਬਸੂਰਤ ਨੇ, ਤਾਂ ਇਹਨਾਂ ਨੂੰ ਉਲਟਾ ਕਰੋ।
ਫੈਡਰਲ ਸਟਰਕਚਰ ਰਿਵਾਈਜ਼ ਕਰੋ, ਸਟੇਟਾਂ ਨੂੰ ਅਧਿਕਾਰ ਦਿਓ, ਜਿਨ੍ਹਾਂ ਦੇ 370 ਤੋੜਤੀ ਬਹਾਲ ਕਰੋ, ਬਾਕੀ ਸਟੇਟਾਂ ਨੂੰ ਅਨੰਦਪੁਰ, ਪੰਜਾਬ ਦਾ ਚੀਫ ਮਿਨਿਸਟਰ ਕੀ ਅਨੰਦਪੁਰ ਸਾਹਿਬ ਰੈਜੂਲੇਸ਼ਨ ਮੰਗ ਰਿਹਾ ਅਧਿਕਾਰ? ਕਿੰਨੇ ਮੰਗ ਰਹੇ ਹੋ ਤੁਸੀਂ? ਅਜੇ ਤੱਕ ਤਾਂ ਇਹ ਦੱਸਿਆ ਨਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿ ਰਾਜਾਂ ਦੇ ਫੈਡਰਲਿਜ਼ਮ ਤੁਸੀਂ ਕਿਹੋ ਜਿਹਾ ਚਾਹੁੰਦੇ ਹੋ। ਹੁਣ ਤੱਕ ਤੁਹਾਨੂੰ ਕੰਮ ਕਰਨ ਦਿੱਤਾ ਜਾਵੇ ਇਹੋ ਜਿਹਾ ਹੀ ਚਾਹੁੰਦੇ ਹੋ ਜਾਂ ਕੁਝ ਹੋਰ ਤਾਕਤ ਵੀ ਚਾਹੁੰਦੇ ਹੋ ਕਿਸੇ ਨਾ ਕਿਸੇ ਲੈਵਲ ਦੀ? ਵਿਜ਼ਨ ਕੀ ਹੈ? ਜਾਂ ਇਹ ਸੋਚਣ ਨੂੰ 2 ਸਾਲ ਹੋਰ ਲੱਗਣਗੇ ਅਜੇ, ਉਨਾ ਹੀ ਬਹੁਤ ਦਿਨ ਰਾਤ ਬੈਠੇ ਰਹੋਗੇ ਟਿਊਬਾਂ ਜਗਾ ਕੇ। ਇਹ ਸਮਝ ਨਹੀਂ ਆਈ ਹਜੇ ਤੱਕ ਲੋਕਾਂ ਨੂੰ ਜੀ। ਸਮਝਾਉਣਾ ਤੁਹਾਡਾ, ਤੁਸੀਂ ਸਟੇਟ ਦੇ ਮੁਖੀ ਹੋ ਆਪਣੇ ਆਪ ਨੂੰ ਕਹਿੰਦੇ ਹੋ, ਸਰਕਾਰ ਦੇ ਮੁਖੀ ਕਹਿਣ ਦੀ ਬਜਾਏ ਬਾਰ-ਬਾਰ ਕਹਿੰਦੇ ਹੋ ਮੈਂ ਸੂਬੇ ਦਾ ਮੁਖੀ ਹਾਂ, ਸਟੇਟ ਦਾ ਮੁਖੀ ਹਾਂ। ਚਲੋ ਮੰਨ ਲਓ ਸਟੇਟ ਦੇ ਮੁਖੀ ਹੋ, ਪਰ ਲੋਕਾਂ ਨੂੰ ਦੱਸ ਦਿਓ। ਸਟੇਜ ਤੇ ਐਂ ਹੋ ਗਿਆ ਹੁਣ ਅੱਜ ਕੱਲ੍ਹ ਜਿਵੇਂ ਚੀਕ ਪੈ ਜਾਂਦੀ ਹੈ, ਇੱਕੋ ਹੀ ਗੱਲ ਹੈ, ਇਹਨਾਂ ਨੂੰ ਆਉਂਦਾ ਕੁਛ ਨਹੀਂ, ਮੈਨੂੰ ਆਉਂਦਾ, ਉਹਨਾਂ ਨੂੰ ਆਉਂਦਾ ਕੁਛ ਨਹੀਂ, ਮੈਨੂੰ। ਤੁਹਾਨੂੰ ਕੀ ਕੀ ਆਉਂਦਾ ਉਹ ਦੱਸਣਾ ਸ਼ੁਰੂ ਕਰੋ ਹੁਣ। ਮੈਨੂੰ ਸਭ ਕੁਝ ਆਉਂਦਾ ਇੱਥੋਂ ਨਾ ਸ਼ੁਰੂ ਕਰੋ, ਤੁਹਾਡਾ ਵਿਜ਼ਨ ਕੀ ਹੈ ਇੱਥੋਂ ਸ਼ੁਰੂ ਕਰੋ ਕਿ ਜੀ ਮੈਂ ਕਿਉਂ ਚਾਹੁੰਦਾ ਆ ਜਿਹੜਾ ਦੇ ਕੇ ਆਇਆ ਉੱਥੇ, ਮੇਰਾ ਇਹਦੇ ਪਿੱਛੇ ਨਜ਼ਰੀਆ ਕੀ ਹੈ। ਪੰਜਾਬ ਦੇ ਲੋਕਾਂ ਨੂੰ ਨਾਲ ਲਓ, ਪੰਜਾਬ ਦੀਆਂ ਪਾਰਟੀਆਂ, ਪੰਜਾਬ ਦੇ ਬਾਕੀ ਦੇ ਲੋਕਾਂ ਨੂੰ, ਜਿੰਨੀਆਂ ਸਟੇਟਾਂ ਦੇ ਹੋਰ ਮੁਖੀ ਆਏ ਹੋਏ ਨੇ ਉਹਨਾਂ ਨੂੰ, ਔਰ ਕੋਈ ਕੋਈ ਜਿਹੀ ਪ੍ਰਪੋਜ਼ਲ ਦਿੰਦਾ, ਕੋਈ ਜਿਹੀ ਪ੍ਰਪੋਜ਼ਲ ਦਿੰਦਾ। ਆਂਧਰਾ ਪ੍ਰਦੇਸ਼ ਵਾਲੇ ਨੇ ਵੀ ਇੱਕ ਪ੍ਰਪੋਜ਼ਲ ਦਿੱਤੀ ਹੈ ਕੰਪੈਰੀਟਿਵਲੀ ਠੀਕ ਠਾਕ ਜੀ, ਇੱਕ GDP ਦਾ ਕਮਿਸ਼ਨ ਬਣਾਓ ਜੀ ਉਹਦੇ 'ਚ, ਇੱਕ ਪਾਪੂਲੇਸ਼ਨ ਦਾ ਕਮਿਸ਼ਨ ਬਣਾਓ ਜੀ ਉਹਦੇ 'ਚ, ਡਿਫਰੈਂਟ ਟਾਈਪ ਦੀਆਂ ਚੀਜ਼ਾਂ ਬਣਾ ਦਿਓ ਤਾਂ ਕਿ ਇੱਕ ਗਰੋਥ ਨੂੰ ਦੇਖ ਲੇਗਾ, ਇੱਕ ਇਹਨੂੰ ਦੇਖ ਲੇਗਾ, ਇੱਕ ਇਹਨੂੰ ਦੇਖ ਲੇਗਾ, ਕੋਈ ਨਾ ਕੋਈ ਗੱਲ ਤਾਂ ਕਰਦਾ ਹੀ ਹੈ ਨਾ। ਤੁਸੀਂ ਇਹੋ ਜਿਹਾ ਕੀ ਕਰਕੇ ਆਏ ਹੋ, ਨਹੀਂ ਸਮਝ ਆਈ ਅਜੇ ਗੱਲ ਉਸ ਪੱਧਰ ਦੇ ਉੱਤੇ। ਉੱਥੇ ਕਿਸੇ ਨੂੰ ਸੁਣਨ ਦੀ ਵਿਹਲ ਨਹੀਂ ਹੁੰਦੀ। ਇਹ ਪੋਲੀਟੀਕਲ ਸਲੋਗਨ ਨੇ, ਪੋਲੀਟੀਕਲ ਤੌਰ ਤੇ ਨੈਰੇਟਿਵ ਸਿਰਜਣਾ ਪੈਣਾ। ਨੈਰੇਟਿਵ ਆਪਣੇ ਸਾਰੇ ਬੰਦਿਆਂ ਨਾਲ ਰਲ ਕੇ ਸਿਰਜਿਆ ਜਾਊਗਾ। ਇਹਦੇ ਲਈ ਨੀਤੀ ਆਯੋਗ 'ਚ ਜਿੰਨੇ ਵੀ ਚੀਫ ਮਿਨਿਸਟਰ ਰਲ ਕੇ ਇੱਕ ਜ਼ੁਬਾਨ ਦੇ ਵਿੱਚ ਕਹਿਣਗੇ ਕਿ ਫੈਡਰਲ ਸਟਰਕਚਰ ਰਿਵਿਊ ਕਰੋ, ਸਰਕਾਰੀਆ ਕਮਿਸ਼ਨ ਦੀ ਤਰ੍ਹਾਂ ਤੇ ਪੁੰਛੀ ਕਮਿਸ਼ਨ ਦੀ ਤਰ੍ਹਾਂ ਦੁਬਾਰਾ ਨਵੇਂ ਹਾਲਾਤ 'ਚ ਫੈਡਰਲ ਸਟਰਕਚਰ ਨੂੰ ਰਿਵਿਊ ਕਰੋ, ਰਾਜਾਂ ਦੇ ਅਧਿਕਾਰ ਵਧਾਓ ਤੇ ਕੇਂਦਰ ਦੇ ਨਹੀਂ। ਜਦੋਂ ਪਾਵਰ ਰਾਜਾਂ ਦੇ ਹੱਥ 'ਚ ਆਏਗੀ ਬਹੁਤੀ, ਉਦੋਂ ਬਾਅਦ ਇਹ ਚੀਜ਼ਾਂ ਹੋਣਗੀਆਂ, ਨਹੀਂ ਤਾਂ ਇਹ ਚੀਜ਼ਾਂ ਕੇਵਲ ਕਾਗਜ਼ਾਂ ਤੱਕ ਸੀਮਿਤ ਹੋਣਗੀਆਂ, ਪ੍ਰੈਕਟਿਸ ਦੇ ਵਿੱਚ ਨਹੀਂ। ਜੇ ਚੀਫ ਮਿਨਿਸਟਰ ਨੇ ਇੰਨੀ ਗੱਲ ਕੀਤੀ ਹੈ, ਚੰਗੇ ਤਰੀਕੇ ਨਾਲ ਕੀਤੀ ਹੈ ਕਿ ਸਾਡੇ ਪਾਣੀਆਂ ਦੇ ਮਸਲੇ ਨੇ, ਸਾਡਾ ਚੰਡੀਗੜ੍ਹ ਦਾ ਮਸਲਾ ਹੈ, ਸਾਡੇ ਬਾਕੀ ਮਸਲੇ ਨੇ, ਤਾਂ ਚੰਗੀ ਗੱਲ ਹੈ। ਕਹਿਣਾ ਵੀ ਚੰਗੀ ਗੱਲ ਹੈ, ਲਿਖ ਕੇ ਇੱਕ ਚਿੱਠੀ ਦੇ ਆਉਣਾ ਉਹ ਵੀ ਇੱਕ ਚੰਗੀ ਗੱਲ ਹੈ, ਪਰ ਅੱਗੇ ਨੂੰ ਉਹਨੂੰ ਫੋਲੋ ਕਰਨਾ ਤੇ ਉਸ ਲਿਹਾਜ਼ ਦੇ ਨਾਲ ਅੱਗੇ ਤੁਰਨਾ, ਇਹ ਵੀ ਬਹੁਤ ਇੰਪੋਰਟੈਂਟ ਗੱਲ ਹੁੰਦੀ ਹੈ। ਉਹਦੇ ਲਈ ਜਦੋਜਹਿਦ ਕਰਨਾ, ਉਹਦੇ ਲਈ ਕੋਸ਼ਿਸ਼ ਕਰਨਾ, ਇਹ ਉਦੋਂ ਵੀ ਜ਼ਿਆਦਾ ਇੰਪੋਰਟੈਂਟ ਗੱਲ ਹੁੰਦੀ ਹੈ। ਖੈਰ, ਅੱਜ ਲਈ ਮੀਟਿੰਗ ਦੀਆਂ ਕੁਝ ਡਿਟੇਲਜ਼ ਬਾਅਦ ਦੇ ਵਿੱਚ ਆਉਣਗੀਆਂ, ਜਿਸ ਲੈਵਲ ਦਾ ਨੀਤੀ ਆਯੋਗ ਕੀ ਕਰਕੇ ਜਾਂਦਾ ਤੇ ਚੀਫ ਮਿਨਿਸਟਰ ਕੀ ਕਰਕੇ ਜਾਂਦਾ, ਇਹ ਉਦੋਂ ਬਾਅਦ ਚ ਦੇਖਿਆ ਜਾਏਗਾ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।